ਔਰ ਇੱਕ ਬੇਨਤੀ ਹੈ ਜੀ, ਜਿਹੜਾ ਵੀਰ ਜੇਸੀਬੀ ਦੇ ਵਿੱਚੋਂ ਜੈਕਟ ਲੈ ਕੇ ਗਿਆ ਸੀ, ਉੱਥੋਂ ਮੋੜ ਕੇ ਲਾਵੇ। ਉੱਥੇ ਕਹਿੰਦੇ ਜਗਾੜ।
ਹਾਂ, ਅਸੀਂ ਮਿਸਤਰੀ ਸੱਦ ਕੇ ਵੇਖ ਲੈਣਾ, ਚੈੱਕ ਕਰ ਲੈਣਾ, ਤੇ ਜੇ ਇਹ 'ਚ ਜੁਗਾੜ ਲੱਗਾ ਹੈ ਜੁਰਮਾਨਾ ਪਾਵਾਂਗੇ ਕਮੇਟੀ।
ਇਹ ਸਾਰੇ ਵੀਰ ਬਾਹਰ ਜਾ ਕੇ ਮੈਚ ਦੇਖੋ ਵੀਰੇ, ਜਿਹੜੇ ਵੀਰੇ ਟਾਈਮ ਲਾਇਆ ਉਹ ਵੀ ਬਾਹਰ। ਇਹਨੂੰ ਇਹਨੂੰ ਅੱਤ ਕਹਿੰਦੇ ਆ, ਇਹਨੂੰ ਅੱਤ ਕਹਿੰਦੇ ਆ ਉਸਤਾਦ ਜੀ। ਅੱਪ ਹੌਲੀ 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 ਹੌਲੀ।
ਇੱਕ ਚੀਜ਼ ਨੋਟ ਕਰੀ, ਸਾਰੇ ਸਰਦਾਰ ਆ ਯਾਰ ਮਾਝੇ ਦੇ ਵਿੱਚ। ਬਾਬਾ ਬੁੱਢਾ ਸਾਹਿਬ ਦੇ ਲਾਗੇ ਪਿੰਡ ਸੁਰ ਸਿੰਘ ਵਾਲਾ, ਉੱਥੇ ਮੇਲਾ, ਸਾਰੇ ਸਰਦਾਰ ਆ ਯਾਰ। ਆ ਮੋਨੇ ਤਾਂ ਅਸੀਂ ਆਏ ਆ ਕਾਹ ਖੜਾ ਵੇ।
ਬੇਨਤੀ ਆ ਸਾਰੇ ਦਰਸ਼ਕ ਵੀਰਾਂ ਨੂੰ, Tractor ਦੇ ਨਾਲ ਜ਼ਿਆਦਾ ਜਿਹੜੇ ਵੀਰ ਆ ਰਹੇ ਨੇ, ਮੇਰੀ ਬੇਨਤੀ ਆ ਵੀ ਉਹ ਥੋੜਾ ਜਿਹਾ ਸੰਕੋਚ ਕਰਨ ਗਰਾਊਂਡ ਦੇ ਵਿੱਚ ਗੇੜਾ ਲਾਉਣ ਤੋਂ। ਹੈਲੋ ਗੋਪੀ ਜੱਠਾ, Tractor ਨੂੰ ਅੰਦਰ ਲਵਾ ਦਿਓ। ਔਰ Tractor ਦੀ ਪਿਕਅਪ ਬੜੀ ਚੰਗੀ ਆ, ਕਹਿੰਦੇ ਗਵਾਂਢੀ ਪਿੰਡ ਤੋਂ ਪੁੱਜਿਆ ਹੋਇਆ Tractor ਮੇਰੇ ਵੀਰੋ। ਤਰਨਤਾਰਨ ਜ਼ਿਲ੍ਹੇ ਦਾ ਕਹਿੰਦੇ ਗੱਗੋ ਬੂਹਾ ਪਿੰਡ ਆ, ਪਰ ਖੇਡ ਦੇ ਮੈਦਾਨ ਦੇ ਵਿੱਚ ਨੌ ਸੌ ਤਰੇਹਠ Tractor ਆਪਾਂ ਦੇਖੀਏ। ਇਸ ਵੇਲੇ ਆ ਮੋੜ ਤੇ ਜਾ ਕੇ ਆ ਮੋੜ ਤੇ ਜਾ ਕੇ ਥੋੜਾ ਜਿਹਾ ਜੱਗਿਆ Tractor ਔਖਾ ਹੋ ਜਾਂਦਾ, ਪਰ ਕਹਿੰਦੇ ਗਤੀ ਵਧੀਆ, ਹਲੇ ਵੀ ਡਿਸਪਲਨ ਦੇ ਵਿੱਚ ਚੱਲ ਰਿਹਾ Tractor ਮੇਰੇ ਵੀਰੋ। ਖੇਡ ਦੇ ਮੈਦਾਨ ਦੇ ਵਿੱਚ ਇਸ ਵੇਲੇ ਸਵਰਾਜ ਕਮਾਲ ਕਰੀ ਜਾ ਰਿਹਾ। ਗਰਾਊਂਡ ਦੇ ਵਿੱਚ ਜਿਹੜੇ ਵੀਰ ਟਰੈਕਟਰਾਂ ਵਾਲੇ ਵਾਧੂ ਖੜੇ ਨੇ ਵੀਰੇ, ਆਪਣੇ ਆਪ ਬਾਹਰ ਖੜ ਕੇ ਮੈਚ ਦੇਖ ਲਓ। ਇਹ ਹਰ ਇੱਕ ਮੇਲੇ ਤੇ ਅਸੀਂ ਬੋਲਦੇ ਆ ਆ ਕਹਿੰਦੇ ਬਈ ਗਰਾਊਂਡ ਦੇ ਵਿੱਚ ਇੰਨਾ ਇਕੱਠ ਨਹੀਂ ਹੋਣਾ ਚਾਹੀਦਾ। ਇਹ ਸਾਰੇ ਵੀਰ ਬਾਹਰ ਜਾ ਕੇ ਮੈਚ ਦੇਖੋ ਵੀਰੇ, ਜਿਹੜੇ ਵੀਰੇ ਟਾਈਮ ਲਾਇਆ ਉਹ ਵੀ ਬਾਹਰ। ਉਹ ਜਮੀ ਸੁੱਤਾ ਪਿਆ ਜਾਂਦਾ ਜੱਗਿਆ, ਉਹ ਸੁੱਤਾ ਪਿਆ ਜਾਂਦਾ Tractor, ਮੂੰਹ ਵੀ ਕਹਾ ਵਾਧੂ।
ਇਹ ਰੇਤ ਘਾਟਾ ਮਗਰ ਜਾਪਦਾ, ਪਾਣੀ ਹੁਣ ਘੱਟ ਪਾਇਆ।
ਉਹ ਟਰਾਲੀ ਤਾਂ ਨਹੀਂ ਮੁੱਕਦੀ ਕਿਸੇ ਨੇ, ਇਹਨੂੰ ਕਹਿ ਦਿੰਦੇ ਆ ਪੱਟ ਚਕਾ ਦਿੰਦੀ ਆ ਟਰਾਲੀ।
ਹੂੰ।
ਇਹ ਕੰਡੀਸ਼ਨ ਆ ਗੱਡ ਪੱਟ ਪਿਛਲੇ ਵਾਲਿਆ ਕਿ ਟਰਾਲੀ ਨੇ ਪੱਟ ਚਕਾ ਦਿੱਤੇ ਨੇ, ਗੱਲਾਂ ਵੱਖਰੀਆਂ ਬਣ ਜਾਂਦੀਆਂ ਨੇ। ਆ ਕਹਿੰਦੇ ਅੱਜ ਆ ਕਹਿੰਦੇ ਸੁਰਤੇ ਵਾਲੇ ਭਰਾਵਾਂ ਵੱਲੋਂ ਆ ਵੱਡਾ ਟਰਾਲੀ ਖਿੱਚ ਮੁਕਾਬਲਾ ਕਰਾਇਆ ਜਾ ਰਿਹਾ। ਜੱਗੇ ਵੱਡਾ ਇਕੱਠ ਜਿਹੜਾ ਹੋਇਆ, ਜਿਵੇਂ ਕਬੱਡੀ ਦੇ ਕਬੱਡੀ ਦੇ ਕਹਿੰਦੇ ਕਬੱਡੀ ਕੱਪ ਤੇ ਉਹ ਗਰਾਊਂਡ ਛੋਟਾ ਹੁੰਦਾ ਤੇ ਆ ਗਰਾਊਂਡ ਵੱਡਾ। ਜੇ ਇਹਨੂੰ ਇਹ ਇਕੱਠ ਨੂੰ ਕੰਪੇਅਰ ਕਰੀਏ ਤਾਂ ਬਹੁਤ ਵੱਡਾ ਇਕੱਠ ਜੁੜ ਗਿਆ ਰਾਣਾ ਭਾਜੀ, ਬਹੁਤ ਵੱਡਾ ਇਕੱਠ ਜੁੜ ਗਿਆ। ਇੱਧਰ ਦਿਲਬਾਗ ਸਿੰਘ ਜੀ ਬਹੁਤ ਹੀ ਸਤਿਕਾਰਯੋਗ ਸਾਡੇ ਸਾਡੇ ਦਰਮਿਆਨ ਪੁੱਜੇ ਹੋਏ ਨੇ। ਪਰ ਦੂਜੇ ਬੰਨੇ ਔਰ ਦੂਜੇ ਬੰਨੇ ਦੇਖੀਏ ਨਜ਼ਾਰਾ, ਇਹ ਕਹਿੰਦੇ Tractor ਨੌ ਸੌ ਤਰੇਹਠ ਕਹਿੰਦੇ ਬਿਲਕੁਲ ਤਿੰਨ ਸਿਲੰਡਰਾਂ ਦੇ ਵਿੱਚ ਸਿੰਪਲ ਪੋਜੀਸ਼ਨ ਦੇ ਵਿੱਚ ਚੱਲਦਾ ਆ ਰਿਹਾ, ਸਿੰਪਲ ਪੋਜੀਸ਼ਨ ਦੇ ਵਿੱਚ ਚੱਲਦਾ ਆ ਰਿਹਾ। ਮੇਰੇ ਵੀਰੋ, ਗੱਲਾਂ ਵੱਖਰੀਆਂ ਹੋ ਜਾਣਗੀਆਂ, ਇੱਥੇ ਹੀ ਸਾਰਾ ਕੁਝ ਆਉਣਾ, ਬਾਹਰ ਨਹੀਂ ਜਾਣਾ। ਮੈਂ ਮੰਗਵਾ ਦੂੰਗਾ, ਜਮੀ ਟੈਨਸ਼ਨ ਨਾ ਲੈ, ਬਾਹਰ ਹੀ ਨਹੀਂ ਜਾਣਾ। ਜਦ ਇੱਕ ਵਾਰ ਗਰਾਊਂਡ ਦੇ ਵਿੱਚ ਕੰਮ ਫਸ ਜਾਂਦਾ ਨਾ, ਉਹਦਾ ਫਾਈਨਲ ਤੋਂ ਬਾਅਦ ਹੀ ਬਾਹਰੇ ਜਾਣਾ ਪੈਂਦਾ। ਜੱਗਿਆ, ਹੁਣ ਬਾਹਰ ਵਾਲੀਆਂ ਗੱਲਾਂ ਛੱਡ ਦੇ, ਗਰਾਊਂਡ ਚੋਂ ਬਾਹਰ ਨਹੀਂ ਜਾਣਾ। ਤੈਨੂੰ ਕਬੱਡੀ ਦੇ ਖੇਤਰ ਦੇ ਵਿੱਚ ਫੇਰ ਕਹਿੰਦੇ ਬਾਹਰਲੇ ਦੇਸ਼ ਲੈ ਕੇ ਜਾਵਾਂਗੇ, ਉਹ ਗੱਲਾਂ ਵੱਖਰੀਆਂ ਹੋਣਗੀਆਂ, ਉਹ ਗੱਲਾਂ ਵੱਖਰੀਆਂ। ਪਾਣੀ, ਚਾਹ ਸਾਰਾ ਕੁਝ ਇੱਥੇ ਹੀ ਆਊ। ਕਹੋ ਤਾਂ ਛਤਰੀ ਵੀ ਲਗਵਾ ਦਿੰਦੇ ਆ, ਕਹੋ ਤਾਂ ਛਤਰੀ ਵੀ ਤੁਹਾਡੇ ਕੁਰਸੀ ਦੇ ਉੱਤੇ ਲਗਵਾ ਦਿੰਦੇ ਆ। ਪਰ ਦੂਜੇ ਬੰਨੇ ਇਹ ਕਹਿੰਦੇ ਦੂਜਾ ਗੇੜਾ ਸ਼ੁਰੂ ਹੋ ਗਿਆ Tractor ਦਾ, ਦੂਜਾ ਗੇੜਾ ਸ਼ੁਰੂ ਹੋ ਗਿਆ। ਮਾਈਕ ਚੱਕ ਲਾ ਜੇ ਇੱਕ ਵਾਰੀ, ਇਹ ਤਾਂ ਚੱਲੀ ਜਾਣਾ ਪਾਣੀ ਪੂਣੀ ਦਾ ਐਨ ਕਹਿੰਦੇ ਲੇਟ ਫਸੇਟ ਹੋ ਜਾਂਦਾ, ਪਰ ਗੱਲਾਂ ਵੱਖਰੀਆਂ ਹੋ ਜਾਂਦੀਆਂ ਨੇ।
ਉਹ ਤਾਂ ਨਹੀਂ, ਉਹ ਤਾਂ ਨਹੀਂ, ਉਹ ਥੋੜੀ ਲਿਆਉਣਗੇ। ਇਹਨਾਂ ਕੋਲੇ ਕਿਹੜਾ ਇੱਕ ਆ ਭਰਾਵਾ।
ਜੱਗਿਆ, ਕਿਉਂ ਡਰਿਆ ਬੈਠਾ? ਇਹ ਕਹਿੰਦੇ ਗੱਗੋ ਬੂਆ ਪਿੰਡ ਵਾਲਾ Tractor ਚੱਲ ਰਿਹਾ।
ਬੰਦੇ ਸਾਰੇ ਬਾਹਰ ਵਾਲੇ ਆ, ਬਾਹਰੋਂ ਧੱਕਾ ਵੱਜਦਾ।
ਗੋਪੀ ਚੱਠਾ ਦਾ Tractor ਵੀ ਗਰਾਊਂਡ ਦੇ ਵਿੱਚ ਆ ਜੇ, ਗੋਪੀ ਚੱਠੇ ਵਾਲਾ Tractor ਗਰਾਊਂਡ 'ਚ ਆ ਜੇ ਬਈ।
ਲਿਖਾਉਣਾ ਹੀ ਆ ਬਈ ਅਗਲੇ ਨੇ।
ਆਹ ਮੈਂ ਤੋਂ ਬਾਅਦ ਬੋਲਦਾ ਜੀ, ਉਨਾਹਠ ਗਿਆਰਾਂ ਵਾਲਾ ਜਿਹੜਾ ਚੈਲੰਜ ਆ, ਸਾਡੇ ਬਹੁਤ ਹੀ ਸਤਿਕਾਰਯੋਗ ਮਨੀਤ ਸਿੰਘ ਜੀ ਤੇ ਉਹਨਾਂ ਦੇ ਸੁਪੁੱਤਰ ਹਰਭੇਜ ਸਿੰਘ ਜੀ, ਉਹਨਾਂ ਦਾ ਉਹਨਾਂ ਦਾ ਉਨਾਹਠ ਗਿਆਰਾਂ Tractor ਹੈ ਜਿਹੜਾ ਆ। ਬਾਅਦ ਚ ਬੋਲਦਾ ਜੀ ਮੈਂ, ਮੈਨੂੰ ਇੱਧਰਲੇ ਪਾਸੇ ਲਿਖ ਲੈਂਦੇ ਕੰਮ, ਇੱਧਰ ਥੋੜਾ ਜਿਹਾ ਧਿਆਨ ਵੱਧ ਹੋਇਆ ਹੁੰਦਾ। ਆਹ ਕਹਿੰਦੇ ਆਹ Tractor ਆ ਰਿਹਾ ਇਸ ਵੇਲੇ ਨੇੜੇ ਦੇ ਨੇੜੇ। ਜੇ ਆਪਾਂ ਇਧਰੋਂ ਨਾ ਬੋਲਾਂ ਜੀ, ਟਾਈਮ ਨਹੀਂ ਉਧਰੋਂ ਰੁਕਣਾ, ਤਾਂ ਕਰਕੇ ਕਹਿੰਦੇ ਆ। ਲਓ, ਬੱਲੇ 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 ਹੁੰਦੀ ਹੋਈ Tractor ਨੇੜੇ ਲੱਗਦਾ ਹੋਇਆ। ਆਪਾਂ ਸਾਹਮਣੇ ਦੇਖੀਏ ਜੀ ਨਜ਼ਾਰਾ, ਤਿੰਨ ਮਿੰਟ ਇਕਤਾਲੀ ਸੈਕਿੰਡ ਤੇ ਦੋ ਮਾਈਕਰੋ ਦੇ ਨਾਲ ਇਹ Tractor ਦਾ ਸਮਾਂ ਲੱਗਿਆ ਜੀ, ਤਿੰਨ ਮਿੰਟ ਇਕਤਾਲੀ ਸੈਕਿੰਡ ਤੇ ਦੋ ਮਾਈਕਰੋ ਜੀ। ਉਹਨਾਂ ਵੱਲੋਂ ਜਿਹੜਾ ਮੁੰਡਾ ਹੁਣ Tractor ਭਜਾਉਣ ਲੱਗਿਆ ਜਾਊਗਾ, ਉਹਦੇ ਲਈ ਦੋ ਹਜ਼ਾਰ ਦਾ ਕਹਿੰਦੇ ਮਾਨ ਸਨਮਾਨ ਹੋਣਗੇ।
ਇਹ ਟੂ ਵੀਲ 'ਚ ਚੱਲਣਾ ਮਿੱਤਰੋ, ਟੂ ਵੀਲ ਕਰਕੇ ਚੱਲਣਾ, ਫੋਰ ਵੀਲ ਨਹੀਂ ਲਾਉਣਾ ਉਹਨਾਂ ਨੇ। ਐਡੇ ਵਧੀਆ ਕਮੇਟੀ ਵਾਲੇ ਬੰਦੇ ਨੇ, ਰੋਡ ਉੱਡ ਮਿਲਦੇ ਆ ਹਰੇਕ ਦਾ।
ਹਾਂ, ਗਰਾਊਂਡ ਵਿੱਚ
ਤੇ ਨਹੀਂ ਤਾਂ ਕਮੇਟੀ
ਉਹ ਸਰਪੰਚਾਂ ਦਾ Tractor ਆ ਗਿਆ ਕਹਿੰਦੇ ਇਸ ਵੇਲੇ। ਉਹ ਕਹਿੰਦੇ ਆ ਗਿਆ Tractor.
ਇਹ ਸਰਪੰਚ ਵਾਲਾ Tractor, ਇਹ ਸਰਪੰਚ ਵਾਲਾ।
ਹਾਂ, ਇੱਕ, ਦੋ, ਤਿੰਨ, ਚਾਰ।
ਆਹ ਚੱਕ ਲਿਆ ਮੂੰਹ ਤਾਂ ਨੂੰ।
ਉਹ ਦਰਸ਼ਕੋ, ਇੱਕ ਵਾਰੀ ਵਿਊ ਦੇ ਲਓ ਵੀ ਟਾਪ ਤੋੜੂ ਨੇ ਨਹੀਂ, ਉਹ ਗੱਲਾਂ ਵੱਖਰੀਆਂ ਹੋਣਗੀਆਂ। ਇੱਕ ਵਾਰੀ ਵਿਊ ਦੇ ਲਓ। ਲਓ ਸਾਹਮਣੇ ਦੇਖੀਏ ਮੇਰੇ ਵੀਰੋ, ਉਧਰ ਬੱਲੀ ਬਾਉਂਸਰ ਗਰੁੱਪ ਉਹਨਾਂ ਦਾ ਧੰਨਵਾਦ ਆ। ਉਧਰ ਦਿਲਬਾਗ ਸਰਪੰਚ ਦਾ ਬਹੁਤ ਬਹੁਤ ਧੰਨਵਾਦ ਆ। ਪਿਆਰ ਦੇ ਨਾਲ ਬਾਘਾ ਸਰਪੰਚ ਕਹਿੰਦੇ ਨੇ, ਬਹੁਤ ਬਹੁਤ ਧੰਨਵਾਦ,
ਆਓ ਬਾਗਾ ਸਰਪੰਚ ਕਹਿੰਦੇ ਨੇ, ਉਹ ਯਾਰਾਂ ਦਾ ਯਾਰਾ, ਵੱਡੇ ਦਿਲ ਦਾ ਮਾਲਕ ਆ ਬਾਗਾ ਸਰਪੰਚ ਮੇਰੇ ਵੀਰੋ।
ਬਹੁਤ ਧੰਨਵਾਦ ਆ ਸਾਡੇ ਵੀਰ ਦਾ। ਪਰ ਦੂਜੇ ਬੰਨੇ ਦੇਖੀਏ ਇਸ ਵੇਲੇ ਕਹਿੰਦੇ ਆਹ ਕਹਿੰਦੇ ਕੀੜੀ ਵਾਲੀ ਤੋਰ ਨੂੰ ਮੁੰਡਿਆ ਥੋੜਾ ਜਿਹਾ ਮੋਰ ਵਾਲੀ ਤੋਰ ਬਣਾ ਲਾ, ਉਹ ਮੋਰ ਵਾਲੀ ਤੋਰ ਬਣਾ ਲਾ ਮੁੰਡਿਆ, ਹਰ ਗੱਲਾਂ ਵੱਖਰੀਆਂ ਹੋਣਗੀਆਂ। ਇਹ ਅਗਲੇ ਮੈਚ ਦੇ ਲਈ ਕਹਿੰਦੇ ਦੇਖੀ ਤੇਰਾ ਕਿਹੜਾ Tractor ਹੋਊਗਾ
ਅਗਲੇ ਮੈਚ ਲਈ ਕਿਹੜਾ Tractor ਆ ਵੀਰ ਜਲਦੀ ਦੇ ਨਾਲ? ਲਖਵਿੰਦਰ ਸੱਤੀ ਦੀ ਪਿੰਡ ਬਰਪਾਲ ਵਾਲਾ,
ਗਰਾਊਂਡ ਦੇ ਵਿੱਚ ਆ ਜਾਓ। ਲਖਵਿੰਦਰ ਸੱਤੀ ਤੀਹ ਪਿੰਡ ਬਰਪਾਲ ਵਾਲਾ ਗਰਾਊਂਡ ਦੇ ਵਿੱਚ ਜਲਦੀ ਨਾਲ ਪੁੱਜੇ ਜੀ।
ਬਰਪਾਲ ਵਾਲਾ ਲਖਵਿੰਦਰ ਸੱਤੀ ਤੀ ਵੀਰਿਆ, ਇੱਕੋ ਹੀ ਮਿੰਟ ਹੈ, ਜਿੱਤ ਗਿਆ ਠੀਕ ਹੈ, ਨਹੀਂ ਫੇਰ ਕੱਟਿਆ ਜਾਵੇਗਾ।
ਉਧਰ ਕਰਨ ਸਾਊਂਡ ਵਾਲੇ ਦੇ ਕਿਆ ਕਹਿਣੇ ਨੇ ਮੇਰੇ ਵੀਰੋ, ਬੜੀ ਪਿਆਰੀ ਸ਼ਾਟ ਆ। ਕਹਿੰਦੇ ਲਾਈਨਰ ਲਾਏ ਨੇ, ਔਰ ਕਹਿੰਦੇ ਦੂਰ ਦੂਰ ਤੱਕ ਅੱਜ ਕਹਿੰਦੇ ਕੋਟਲੀ ਸੁਰ ਸਿੰਘ ਦੇ ਟਰਾਲੀ ਖਿੱਚ ਮੁਕਾਬਲੇ ਦੀਆਂ ਉਹ ਆਵਾਜ਼ਾਂ ਆ ਰਹੀਆਂ ਨੇ।
ਆਓ ਖੱਬਾ ਪਿਆ ਪਿਆ ਤੂਤੀ ਬੋਲਣ ਲਾਈ ਪਈ ਆ। ਸਾਊਂਡ ਤਾਂ ਹੋਵੇ ਤਾਂ ਇਹੋ ਜੀ ਹੋਵੇ, ਐਨ ਕਦੇ ਬੋਲਣ ਦਾ ਸਵਾਦ ਆਉਂਦਾ ਔਰ ਫਿਰ ਸੁਣਨ ਦੇ ਵਿੱਚ ਕਹਿੰਦੇ ਦਰਸ਼ਕਾਂ ਨੂੰ ਵੀ ਸਵਾਦ ਆਉਂਦਾ।
ਉਹ ਕਹਿੰਦੇ ਜੱਗਾ ਫਲੀਅਰ ਨਾਗ ਵਾਂਗੂ ਮੇਲਾ ਲੱਗ ਜਾਂਦਾ ਇਹ ਸਾਊਂਡਾਂ ਤੇ। ਜੱਗਾ ਖੁਰਦ ਵਾਲਾ ਕਹਿੰਦੇ ਨਾਗ ਵਾਂਗੂ ਮੇਲਾ ਲੱਗ ਜਾਂਦਾ। ਗੱਲਾਂ ਵੱਖਰੀਆਂ ਨੇ। ਗਰਾਊਂਡ ਦੇ ਵਿੱਚ ਜਿੰਨੇ ਵਾਧੂ ਬੰਦੇ ਫਿਰਦੇ ਆ ਵੀਰੇ, ਕੰਮ ਹੋ ਗਿਆ, ਟਾਈਆਂ ਪੈ ਗਈਆਂ ਨੇ, ਸਾਰੇ ਵੀਰ ਬਾਹਰੇ ਹੋ ਕੇ ਮੇਲਾ ਦੇਖੋ। ਹੁਣ ਉਧਰਲੇ ਪਾਸੇ ਜੱਗਿਆ ਆਹ Tractor, ਕਹਿੰਦੇ ਆਹ ਕਹਿੰਦੇ ਦਿਲਬਾਗ ਸਰਪੰਚ ਹੁਣੀ ਮਾਨ ਕਰਦੇ ਨੇ ਆਹ Tractor ਤੇ।
ਆਓ ਦਿਲਬਾਗ ਸਿੰਘ ਜੀ ਮਾਣ ਕਰਦੇ ਆ, ਕਹਿੰਦੇ ਜੇ ਇਹ ਮੁੰਡਾ ਰਿਕਾਰਡ ਤੋੜੂਗਾ ਤਾਂ ਇੱਕੀ ਹਜ਼ਾਰ ਦੇਵਾਂਗੇ।
ਆਹ Tractor ਆ ਗਿਆ।
ਆਓ ਬਾਘਾ ਸਰਪੰਚ, ਲਓ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਉਹ ਮੁੰਡਿਆ ਮਸਲਾ ਪਿੰਡ ਦਾ ਬਣ ਗਿਆ ਏ, ਓਏ ਹੁਣ ਤਾਂ ਹਿੰਦ ਦਾ ਬਣ ਗਿਆ ਏ, ਮਸਲਾ ਪਿੰਡ ਦਾ ਬਣ ਗਿਆ ਏ, ਹੁਣ ਨਾਲੇ ਹਿੰਦ ਦਾ ਬਣ ਗਿਆ ਏ। ਆਓ ਵੇਖੋ ਮੈਦਾਨ ਦੇ ਵਿੱਚ ਇੱਥੋਂ ਆ ਕੇ ਗੱਲ ਹੋ ਹੋਰ ਤੋਂ ਹੋਰ ਹੋ ਜਾਣੀ ਆ,
ਆ ਹੋਰ ਤੋਂ ਹੋਰ ਹੋ ਜਾਣੀਆਂ, ਗੱਲ ਹੋਰ ਤੋਂ ਹੋਰ ਹੋ ਜਾਣੀਆਂ ਮੇਰੇ ਵੀਰੋ। ਆਓ ਸਾਹਮਣੇ ਆ ਕਹਿੰਦੇ ਜੌਂਡੀਅਰ ਇਸ ਵੇਲੇ ਦੂਜਾ ਗੇੜਾ ਸਟਾਰਟ ਕਰਦਾ ਹੋਇਆ, ਆਹ ਭੱਜਿਆ ਹੀ ਜਾਂਦਾ ਜੱਗਿਆ, ਗੱਲਾਂ ਵੱਖਰੀਆਂ ਹੋਈਆਂ ਪਈਆਂ ਨੇ, ਪੂਰਾ ਸਵਾਦ ਆਇਆ ਹੋਇਆ ਔਰ ਦੁਨੀਆ ਟੱਕੋ ਟੱਕੀ ਹੋ ਕੇ ਇਹਨਾਂ ਮੈਚਾਂ ਦਾ ਪੂਰਾ ਸਵਾਦ ਲੈ ਰਹੀ ਹੈ। ਉਹ ਕਹਿੰਦੇ ਪੂਰਾ ਸਵਾਦ ਲੈ ਰਹੀ ਹੈ।
ਇਹ ਮੁੰਡਿਆ ਨੱਪ ਲਾ, ਨੱਪ ਲਾ, ਨੱਪ ਲਾ ਕਿੱਲੀ, ਇਹ ਅੰਦਰਿਆ ਗੇਰ ਗੁਰ ਤੇ ਪਾ ਲਾ, ਇਹਨੂੰ ਹੋਰ ਭਜਾ ਲਾ। ਉਹ ਗੱਲ ਤਾਂ ਬਣਨੀ ਆ ਮੁੰਡਿਆ, ਇਹਨੂੰ ਹੋਰ ਭਜਾ ਲਾ। ਆਹ ਵੇਖੋ ਸਾਹਮਣੇ ਗੁਰਵੀਰਿਆ, ਇਹਨੂੰ ਹੋਰ ਭਜਾ ਲਾ ਮੁੰਡਿਆ। ਆਹ ਮੈਦਾਨ ਦੇ ਵਿੱਚ ਐਨ ਕਦੇ ਕਮਾਲ ਹੋਈ ਜਾਂਦੀ ਆ, ਆਹ ਦੁਨੀਆ ਟਰਾਲੀ ਖਿੱਚ ਮੈਚਾਂ ਤੇ ਵਿਆਲ ਹੋਈ ਜਾਂਦੀ ਆ। ਆਹ ਦੇਖੋ ਸਾਹਮਣੇ ਐਨ ਕਦੇ ਮੇਲਾ ਸੁਰ ਸਿੰਘ ਦੇ ਵਿੱਚ ਚੱਲਦਾ, ਚਾ ਜਿਹਾ ਚੜਦਾ, ਚਾ ਜਿਹਾ ਚੜਦਾ ਮੇਰੇ ਵੀਰੋ।
ਸੁਰ ਸਿੰਘ ਦੇ ਵਿੱਚ ਚੱਲਦਾ ਚਾ ਜਿਹਾ ਚੜਦਾ, ਚਾ ਜਿਹਾ ਚੜਦਾ। ਹੁਣ Tractor ਕਹਿੰਦੇ ਇੱਧਰਲੇ ਪਾਸੇ ਐ
ਏ
ਅੱਪ। ਆ ਜਾਓ ਜੀ, ਅਗਲਾ Tractor ਗਰਾਊਂਡ ਤਿਆਰ ਕਰ ਦੋ ਮੇਰੇ ਵੀਰੋ। ਤਿੰਨ ਚੁਤਾਲੀ ਬਾਰਾਂ ਦਾ ਸਮਾਂ ਲੱਗਿਆ, ਤਿੰਨ ਮਿੰਟ ਚੁਤਾਲੀ ਸੈਕਿੰਡ ਤੇ ਬਾਰਾਂ ਮਾਈਕਰੋ ਜਿਹੜੇ ਇਸ Tractor ਦੇ ਮੇਰੇ ਵੀਰੋ ਵੱਡੇ ਮਾਨ ਸਨਮਾਨ
ਟਿਕਾਣੇ ਨੇ। ਆਓ ਆ ਗਈ ਕਹਿੰਦੇ ਜੈਂਕਣ ਦਿੱਲੀ ਦੀ ਮੇਰੇ ਵੀਰੋ, ਅੜੇ ਹੋਏ ਗੱਡੇ ਕੱਢਣ ਵਾਲੀ।
ਕਰਨੀਆਂ ਪੈਣਗੀਆਂ। ਮੇਲਾ ਉਹਨਾਂ ਨੇ ਮਾਝੇ ਦੇ ਵਿੱਚ ਇਹ ਟਰਾਲੀ ਖਿੱਚ ਮੁਕਾਬਲਿਆਂ ਦੀ ਗੇਮ ਨੂੰ ਲੈ ਆਂਦਾ। ਇੱਕ ਮਿੰਟ ਬਾਈ, ਸਾਈਡ ਤੇ ਆ ਜਾਓ ਜੀ, ਪਾਸੇ ਕਰ ਲਓ ਮੁੰਡੇ। ਇੱਕ, ਦੋ, ਤਿੰਨ, ਸਟਾਰਟ।
ਆਓ ਸਟਾਰਟ ਮੇਰੇ ਵੀਰੋ, ਇਹ ਆ ਬਾਜ ਪੱਤਰੀ ਵਾਲੇ ਦੇ ਟਰੈਕਟਰ ਹੀ ਖੋਲਦਾ।
ਥੋੜਾ ਜਿਹਾ ਪਿੱਛੇ ਹਟ ਜਾ ਕਰੋ, ਆਪਣਾ ਮੇਨ ਕੰਮ ਟਾਈਮ ਦੇਣਾ।
ਭਾਈ ਐਂਡ ਵਾਲੇ, ਭਾਈ ਐਂਡ ਵਾਲੇ
ਇਹ ਕਲਸੀਆਂ ਕਲਾਂ ਪਿੰਡ ਤੋਂ ਆ ਸਾਡਾ ਵੀਰ, ਇਹਦਾ ਕਹਿੰਦੇ ਆ ਸਿਸਟਮ ਆ C R D J link, ਔਰ ਸਾਹਮਣੇ ਨੰਬਰ ਆ ਤੇ ਅਗਲੇ ਪਾਸੇ ਲਾਡੀ ਧਨੋਸ਼ ਹੋਣੀ ਆ। ਦੂਜੇ ਬੰਨੇ ਦੇਖੀਏ, ਆਹ ਕਹਿੰਦੇ ਵਰਿੰਦਰ ਪੰਜ ਲੈਬ ਜੁੜਿਆ ਹੋਇਆ, ਉੱਥੇ ਹੀ ਕਹਿੰਦੇ ਵੱਡੀਆਂ ਜ਼ਿੰਮੇਵਾਰੀਆਂ ਹੋਣਗੀਆਂ। ਲਓ ਕਹਿੰਦੇ ਅਗਲਾ ਮੇਲਾ ਦਸ ਫਰਵਰੀ ਕਹਿੰਦੇ ਭੱਜੀ ਆ ਰਹੀ ਹੈ। ਉਹ ਕਹਿੰਦੇ ਗੋਪੀ ਸਮਰਾ ਕੈਨੇਡਾ ਦੇ ਵਿੱਚ ਬੈਠਾ, ਉਹ ਕਹਿੰਦੇ ਖੁੱਲੇ ਸੱਦੇ ਪੱਤਰ ਲਾ ਰਿਹਾ ਮੇਰੇ ਵੀਰੋ। ਕਹਿੰਦੇ ਜ਼ਿਲ੍ਹਾ ਜਲੰਧਰ ਦਾ ਬਿਲਗੇ ਪਿੰਡ ਦਾ ਕਹਿੰਦੇ ਉਹ ਕਹਿੰਦੇ ਬਿੱਗ ਬਲਾਸਟ ਖੇਡ ਮੇਲਾ Tractor ਤਵੀਆਂ ਦਾ ਆ ਰਿਹਾ ਮੇਰੇ ਵੀਰੋ।
ਮਾਰਲੀ ਵਾਲਾ Tractor ਆਵੇ ਜੀ ਜਲਦੀ। ਔਰ ਇੱਕ ਬੇਨਤੀ ਹੈ ਜੀ, ਜਿਹੜਾ ਵੀਰ ਜੇਸੀਬੀ ਦੇ ਵਿੱਚੋਂ ਜੈਕਟ ਲੈ ਕੇ ਗਿਆ ਸੀ, ਉੱਥੇ ਬੋਲ ਕੇ ਜਾਵੇ।
ਉੱਥੇ ਕਹਿੰਦੇ ਜਗਾੜੂ ਟਰੈਕਟਰ ਤਵੀਆਂ ਮੁਕਾਬਲਿਆਂ ਤੇ ਕਹਿੰਦੇ ਅੱਠ ਪ੍ਰਾਈਜ਼ ਦਿੱਤੇ ਜਾਣੇ ਆ, ਜਿਹਦੇ ਵਿੱਚ ਦੋ ਮੋਟਰਸਾਈਕਲ, ਪਹਿਲੇ ਨੂੰ ਸਪਲੈਂਡਰ, ਦੂਜੇ ਨੂੰ ਪਲੈਟੀਨਾ, ਤੀਜੇ ਨੂੰ ਇਕਤਾਲੀ ਹਜ਼ਾਰ, ਚੌਥੇ ਨੂੰ ਇਕੱਤੀ ਹਜ਼ਾਰ, ਪੰਜਵੇਂ ਨੂੰ ਇੱਕੀ ਹਜ਼ਾਰ, ਛੇਵੇਂ ਨੂੰ ਗਿਆਰਾਂ ਹਜ਼ਾਰ, ਸੱਤਵੇਂ ਨੂੰ ਇਕਹੱਤਰ ਸੌ ਤੇ ਅੱਠਵੇਂ ਨੂੰ ਇਕਵੰਜਾ ਸੌ। ਇਸੇ ਤਰ੍ਹਾਂ ਸਿੰਪਲ ਟਰੈਕਟਰ ਤਵੀਆਂ ਦੇ ਵਿੱਚ ਬਿਲਕੇ ਦੇ ਤਵੀਆਂ ਦੇ ਮੇਲੇ ਤੇ ਪਹਿਲਾ ਨਾਮ ਸਪਲੈਂਡਰ, ਦੂਜਾ ਨਾਮ ਪਲੈਟੀਨਾ, ਤੀਜਾ ਨਾਮ ਇਕਤਾਲੀ ਹਜ਼ਾਰ, ਚੌਥਾ ਨਾਮ ਇਕੱਤੀ ਹਜ਼ਾਰ, ਪੰਜਵਾਂ ਇੱਕੀ, ਛੇਵਾਂ ਗਿਆਰਾਂ, ਸੱਤਵਾਂ ਇਕਹੱਤਰ ਤੇ ਅੱਠਵਾਂ ਇਕਵੰਜਾ ਸੌ ਨਾ ਮੇਰੇ ਵੀਰੋ। ਇਹ ਕਹਿੰਦੇ ਮਾਨ ਸਨਮਾਨਾਂ ਦੀ ਗੱਲ ਹੋਊ। ਸਾਡਾ ਬਹੁਤ ਹੀ ਪਿਆਰਾ ਵੀਰ ਆ ਗੋਪੀ ਸਮਰਾ ਪਿੰਡ ਦਾ।
ਉਹ ਬਈ ਟਰੈਕਟਰ ਆ ਗਿਆ ਫੇਰ।
ਆਹ ਵੇਖੋ ਕਹਿੰਦੇ ਨਿਊ ਹਾਲੈਂਡ ਮੇਰੇ ਵੀਰੋ, ਛੱਤੀ ਤੀਹ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ।
ਓਕੇ ਜੀ,
ਨਹੀਂ ਹੁੰਦਾ ਉਹਨਾਂ ਚਿਰ ਇਹਦਾ ਕੋਈ ਚੱਲ ਨਹੀਂ ਸਕਦਾ। ਇਹਦੇ ਵਿੱਚ ਜੁਗਾੜ ਕੀਤਾ। ਹਾਂ, ਅਸੀਂ ਮਿਸਤਰੀ ਸੱਦ ਕੇ ਵੇਖ ਲੈਣਾ, ਚੈੱਕ ਕਰ ਲੈਣਾ, ਤੇ ਜੇ ਇਹ ਚ ਜੁਗਾੜ ਲੱਗਾ ਹੈ ਜੁਰਮਾਨਾ ਪਾਵਾਂਗੇ ਕਮੇਟੀ। ਖੁਦ ਹੁਸ਼ਿਆਰਪੁਰ ਖਲੋਤਾ ਵੇਖਿਆ ਏਜੰਸੀ 'ਚ।
ਭਾਈ ਹੋ ਗਏ ਸਾਈਡ ਤੇ
ਸਾਈਡਾਂ ਤੇ ਹੋ ਜਾਓ ਭਾਜੀ, ਸਾਈਡਾਂ ਤੋਂ
ਭਾਈ, ਬਾਰੇ ਵੀਰੇ, ਬਾਰੇ ਬਾਰੇ ਬਾਰੇ
ਗਰਾਊਂਡ ਤੋਂ ਸਾਈਡ ਤੇ ਹੋ ਜਾਓ।
ਵੀਰਾ ਜੀ ਬਾਰੇ।
ਭਾਈ ਜੀ ਮੇਰੀ ਗੱਲ ਸੁਣੋ, ਹੁਣ ਜਦੋਂ ਸੌ ਦੀ ਇੱਕ ਗੱਲ ਹੀ ਨਿਬੇੜਤੀ ਪ੍ਰਬੰਧਕਾਂ ਨੇ ਵੀ ਇਹਦਾ ਜਿਹੜਾ ਮੈਰਿਟ ਆ ਉਹ ਸਾਈਡ ਤੇ ਲਿਖੀ ਜਾਣੀ ਆ, ਜੇ ਕਲੀਅਰ ਹੋ ਗਿਆ ਤਾਂ ਮੈਰਿਟ ਨੰਬਰਾਂ ਦੇ ਵਿੱਚ ਭਿੜ ਜਾਣੀ ਆ, ਜੇ ਨਹੀਂ ਕਲੀਅਰ ਹੋਇਆ ਤਾਂ ਉਹ ਸਾਈਡ ਤੇ ਜੋ। ਰੌਲਾ ਕਿਹੜੀ ਗੱਲ ਦਾ ਵੀਰਾ ਜੀ, ਹੁਣ ਮੈਨੂੰ ਇਹ ਦੱਸ ਦਿਓ।
ਓ ਭਾਈ ਬਾਹਰਲੇ ਪਾਸੇ ਚਲੇ ਜਾਵੇ,
ਆਪਾਂ ਆਪਾਂ ਮੇਲਾ ਨਾ ਖਰਾਬ ਕਰੀਏ, ਹਟ ਜਾਓ ਸਾਈਡਾਂ ਤੇ।
ਹਟ ਜਾਓ ਯਾਰ ਵੀਰਾ ਜੀ, ਹਟ ਜਾਓ ਭਰਾ ਵੜ ਕੇ।
ਉਹ ਉਹ ਦਰਸ਼ਕ ਇੱਕ ਵਾਰੀ ਰੌਲਾ ਜਿਹਾ ਪਾ ਕੇ ਦੱਸੋ ਵੀ ਮੇਲਾ ਚੱਲ ਰਿਹਾ ਏ। ਹਾਂ, ਇਹ ਆ ਮੇਲਾ। ਆ ਜਾਓ ਜੀ, ਸਾਈਡਾਂ ਤੇ ਹੋ ਜਾਓ ਵੀਰਾ ਜੀ,
ਓਏ ਭਾਈ ਸਾਈਡਾਂ ਤੇ ਹੋ ਜਾਓ। ਓ ਭਾਈ ਜਿਹੜੇ ਆ ਖੜੇ ਹੋ ਯਾਰ, ਸਾਈਡਾਂ ਤੇ ਹੋ ਜਾਓ ਵੀਰੇ।
ਸਾਈਡਾਂ ਤੇ ਹੋ ਜਾਓ ਬਾਈ ਜੀ। ਮੈਨੂੰ ਉੱਧਰ
ਯਾਰ ਕਿਉਂ ਨਹੀਂ ਸੁਣਦਾ, ਮੈਂ ਹੈਰਾਨ ਆ, ਪਤਾ ਨਹੀਂ ਪੰਜਾਬੀ ਸਮਝ ਨਹੀਂ ਆਉਂਦੀ ਇਹਨਾਂ ਨੂੰ।
ਸਾਈਡਾਂ ਤੇ ਹੋ ਜਾਓ ਵੀਰੇ। ਬਟਾਲਾ ਜਹਿਲ ਪਿੰਡ ਆ ਮੇਰੇ ਵੀਰੋ, ਇਸ ਟਰੈਕਟਰ ਦਾ ਸ਼੍ਰੀ ਅੰਮ੍ਰਿਤਸਰ ਡਿਸਟ੍ਰਿਕਟ ਦਾ ਪਿੰਡ ਆ। ਇਹ ਜ਼ੀਰੋ ਜ਼ੀਰੋ ਸੱਤ ਤਿਹੱਤਰ ਵਾਲੇ, ਇਹ ਸਾਹ ਜ਼ੀਰੋ ਜ਼ੀਰੋ ਤਿਹੱਤਰ ਵਾਲੇ। ਇੱਕ ਦੋ ਤਿੰਨ ਸਤਾਹਠ।
ਓਏ ਦੱਸ ਕੋ ਆਊ ਨਜ਼ਾਰਾ ਫੇਰ।
ਇੱਕ ਹਜ਼ਾਰ ਹੌਲੀ ਹੌਲੀ ਸਾਈਡ ਵਾਲੇ ਫੜ ਲਓ। ਪਾਸੇ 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 ਹੱਲ ਵੇ ਉਧਰ ਕਰਨ ਸਾਹਿਬ ਨੇ ਕਹਿੰਦੇ ਉਹ ਤਬਾਹੀ ਮਚਾਈ ਦਿੱਤਾ ਮੇਰੇ ਵੀਰੋ। ਕਰਨ ਸਾਊਂਡ ਵਾਲਾ ਕਹਿੰਦੇ ਕਮਾਲ ਕਰੀ ਜਾਂਦਾ। ਸਾਡਾ ਦੇ ਸਾਹਮਣੇ ਗੁਰਜਗੰਗ ਦਸੂਹੇ ਵਾਲਿਆ, ਉਹ ਦੇਖ ਨਜ਼ਾਰਾ,
ਆਹ ਦੇਖ ਨਜ਼ਾਰਾ, ਬੇਦਵੇਰੀਆ ਪਾਟ ਕਰ ਗਿਆ। ਆਹ ਖੁੰਝੇ ਵਾਲੇ, ਆਹ ਜਿਹੜੇ ਟਰਾਲੀ ਤੇ ਬੈਠੇ ਨੇ, ਉੱਥੇ ਵੀ ਘੱਟ ਤਾੜੀਆਂ ਵੱਜੀਆਂ ਨੇ।
ਆਓ ਮਾਰੋ ਤਾੜੀ, ਜਿੱਥੋਂ ਜਿੱਥੋਂ ਦੀ ਲੰਘੂਗਾ ਤਾੜੀ ਮਾਰੋ। ਔਰ ਸਰਜੀਤ ਪਰਿਵਾਰ ਵਾਲਾ ਉਹ ਦੇਖੀ ਨਜ਼ਾਰਾ। ਉਹ ਕਹਿੰਦੇ ਹਰਵਿੰਦਰ ਸਰਪੰਚ ਛੱਬੀ ਮੁਰੀਆ ਵੀ ਪੁੱਜਿਆ।
ਓ ਬੱਲੇ ਬੱਲੇ ਬੱਲੇ,
ਹੁਣ ਦੇਖੋ ਮੇਰੇ ਵੀਰੋ,
ਆਹ ਗੱਡੀ ਜੀਟੀ ਰੋਡ ਤੇ ਚੜ ਗਈ, ਨਾਲੇ ਫੁੱਲ ਸਪੀਡਾਂ ਫੜ ਗਈ। ਇੱਕ ਤੇ ਪਹਿਲੇ ਹੀ ਨਾਨ ਸਟਾਰਟ, ਉੱਤੇ ਫੇਰ ਵੀ ਲਾ ਲਿਆ ਟੌਪ। ਆਹ ਗੱਡੀ ਜੀਟੀ ਰੋਡ ਤੇ ਚੜ ਗਈ, ਨਾਲੇ
ਫੜ ਗਈ ਉਹ ਗੱਡੀ, ਫੁੱਲ ਸਪੀਡਾਂ ਫੜ ਗਈ ਉਹ ਗੱਡੀ, ਜੀਟੀ ਰੋਡ ਤੇ ਚੜ ਗਈ ਉਹ ਗੱਡੀ। ਪੰਜ ਸਟਾਪ ਆ ਕਦੇ ਆਉ ਵੀਰ ਕਦੇ
ਦੁਨੀਆ ਹਿੱਲ ਗਈ, ਉਹ ਦੁਨੀਆ ਹਿੱਲ ਗਈ।
ਉਹ ਜੱਗਿਆ, ਇਹ ਗੱਲ ਅੱਜ ਦਾ ਮੇਲਾ ਸਿਰਾ ਹੋ ਗਿਆ। ਇਹਨੂੰ ਸਿਰਾ ਕਹਿੰਦੇ ਨੇ ਮੇਰੇ ਵੀਰੋ।
ਇਹਨੂੰ ਸਿਰਾ ਨਹੀਂ, ਇਹਨੂੰ ਇੱਕ, ਇਹਨੂੰ ਅੱਤ ਕਹਿੰਦੇ ਆ, ਇਹਨੂੰ ਅੱਤ ਕਹਿੰਦੇ ਆ ਉਸਤਾਦ ਜੀ।
ਅੱਪ ਹੌਲੀ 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 ਹੌਲੀ, ਆਹ ਨਹੀਂ ਕੰਮ ਕਰਨਾ। ਇੱਥੋਂ ਇਹੀ ਚੀਜ਼ਾਂ ਤੋਂ ਮੈਂ ਬਚਦਾ ਹੁੰਦਾ। ਟਰਾਲੀ ਖਿੱਚ ਮੁਕਾਬਲੇ ਦੇ ਵਿੱਚ ਇੱਕ ਇਹੀ ਖਤਰਨਾਕ ਪੁਆਇੰਟ ਆ ਜਿੱਥੇ ਆਪਾਂ ਨੂੰ ਬਚਣਾ ਪੈਂਦਾ, ਹੋਰ ਕੁਝ ਵੀ ਨਹੀਂ, ਹੋਰ ਨਜ਼ਾਰੇ ਨੇ। ਇਹਦਾ ਟਾਈਮ ਜੀ ਤੁਹਾਡੇ ਸਾਹਮਣੇ ਆ, ਦੋ ਮਿੰਟ ਸੱਤ ਸੈਕਿੰਡ ਤੇ ਨਾਲ ਕਹਿੰਦੇ ਤੇਈ ਮਾਈਕਰੋ ਜੀ।